ਹੁਣ ਆਹ ਜਿਵੇਂ ਆਪਣੇ ਕੋਲੇ ਵੁਡਨ ਚ ਆ ਗਈ, ਇਹ ਲੱਕੜ ਟਾਈਪ ਆ ਗਈ।
ਇਹ ਵੁਡਨ ਚ ਜਿਵੇਂ ਵੀ ਇਹਦੇ ਉੱਪਰ ਪੇਂਟ ਵੀ ਹੋ ਜਾਂਦਾ ਲੱਕੜ ਵਾਲਾ,
ਹਾਂਜੀ, ਇਹਦੇ 'ਚ ਆਪਾਂ ਕਲਰ ਵੀ ਪਾ ਸਕਦੇ ਹਾਂ, ਬਰਾਊਨ ਵੀ ਕਲਰ ਪਾ ਕੇ, ਯਾਨੀ ਕਿ ਆਪਾਂ ਨੂੰ ਲੱਕੜ ਦੀ ਸ਼ੇਪ ਵੀ ਦੇ ਸਕਦੇ।
ਐ ਲੱਗੂਗਾ ਵੀ ਜਿਵੇਂ ਥੱਲੇ ਲੱਕੜ ਲੱਗੀ ਹੁੰਦੀ ਆ।
ਹਾਂਜੀ, ਇਹ ਆਪਾਂ ਸੀਮੈਂਟ ਦੀ ਤਾਂ ਇਹਨੂੰ ਵੇਖ ਕੇ ਕੋਈ ਕਹਿ ਹੀ ਨਹੀਂ ਸਕਦਾ ਹੈਗਾ। ਹੋ ਸਕਦਾ ਕੈਮਰੇ 'ਚ ਆਪਾਂ ਨੂੰ ਪੂਰੀ ਦਿੱਖ ਨਾ ਦਿੰਦੀ ਹੋਵੇ, ਜਦੋਂ ਤੁਸੀਂ ਇੱਥੇ ਸਾਡੇ ਕੋਲੇ ਆ ਕੇ ਦੇਖੋਗੇ ਤਾਂ ਤੁਹਾਨੂੰ ਐਂ ਕਹੂਗਾ ਅਗਲਾ, ਯਾਰ ਲੱਕੜ ਦੀ ਫਰਸ਼ੀ ਲਾਈ ਹੈ।
ਅੱਛਾ ਅੱਛਾ, ਇਹ ਕਿੰਨੀ ਮੋਟੀ ਵੀਰੇ ਇਹ?
ਇਹ ਵੀ ਆਪਣੇ ਹੈਗੀ ਹੈ ਜੀ, 60 mm ਦੇ ਵਿੱਚ ਹੀ ਹੈ।
ਇਹ ਇੱਕ ਸਕੁਅਰ। ਮਿੱਤਰੋ, ਆਹ ਟਾਇਲ ਮੇਰੇ ਹਿਸਾਬ ਨਾਲ ਤੁਸੀਂ ਇੱਕ ਵਾਰ ਜ਼ਰੂਰ ਵਰਤਿਆ ਜੇ, ਮੈਨੂੰ ਬਹੁਤ ਸੋਹਣੀ ਲੱਗੀ।
ਜੇ ਕੋਈ ਬਜਟ ਦੇ ਵਿੱਚ ਆਪਣਾ ਹੁੰਦਾ, ਚਲੋ ਹਰੇਕ ਜ਼ਿਮੀਂਦਾਰ ਆਪਾਂ ਇਹ ਨਹੀਂ ਕਹਿ ਸਕਦੇ ਵੱਧ ਪੈਸੇ ਭਰ ਸਕਦਾ ਜਾਂ ਕੋਈ ਹਰੇਕ ਬੰਦਾ, ਤਾਂ ਡਿਜ਼ਾਈਨ ਆ ਵੀ ਬਹੁਤ ਯੂਨੀਕ ਆ।
ਹਾਂ ਹਾਂ,
ਇਹਦਾ ਜਿੰਨਾ ਤੁਸੀਂ ਸਟਾਕ ਕਹੋਗੇ ਸਾਡੇ ਕੋਲੇ ਸਟਾਕ ਵੀ ਪਿਆ ਹੋਊਗਾ।
ਸਟਾਕ ਵੀ ਇਹਦਾ ਪਿਆ ਹੋਊਗਾ। ਹੈਂ, ਕਿਹਦਾ ਕਿਹਦਾ ਸਟਾਕ ਜ਼ਿਆਦਾ ਮਿਲ ਜੂਗਾ ਤੁਹਾਨੂੰ?
ਹਾਂਜੀ, ਸਟਾਕ ਤਾਂ ਜ਼ਿਆਦਾ ਇਹਦਾ ਸਟਾਕ ਅਸੀਂ ਜ਼ਿਆਦਾ ਰੱਖਦੇ ਹਾਂ ਕਿਉਂਕਿ ਇਹਦੀ ਜ਼ਿਆਦਾ ਸੇਲ ਆ।
ਇੱਕ ਇਹਦਾ ਮਿਲ ਜੂਗਾ ਵੀ ਜਿਹੜੀ ਬੰਦਾ ਆਵੇ ਤੇ ਲੈ ਜੇ।
ਹਾਂਜੀ, ਇਹਦਾ ਹੋ ਗਿਆ, ਇਹਦਾ ਹੋ ਗਿਆ ਜੀ।
ਹਾਂ, ਅੱਛਾ, ਆਹ ਟਾਇਲ ਆਹ ਯਾਰ ਬੜੀ ਵਧੀਆ ਯਾਰ, ਪਤਲੀ ਜੀ ਹੈ
ਇਸੇ ਤਰ੍ਹਾਂ ਇਹ 40 mm ਦੇ ਵਿੱਚ ਹੋ ਗਈ। ਇਹ ਹੋਏਗੀ 40 mm ਦੇ ਵਿੱਚ ਟਾਇਲ ਆ ਜੀ। ਇਹਦੇ
ਇਹ। ਯਾਨੀ ਕਿ ਇਹਦਾ ਜਿਹੜਾ ਪ੍ਰਾਈਸ ਦਾ ਫਰਕ ਹੁੰਦਾ ਕੋਈ ਮਾੜਾ ਮੋਟਾ,
ਪ੍ਰਾਈਸ ਇਹਦਾ ਇਹ 3 ਤੋਂ 4 ਰੁਪਏ ਦਾ ਫਰਕ ਪੈ ਜਾਂਦਾ ਦੂਸਰੀ ਟਾਇਲ ਨਾਲੋਂ, ਇਹ ਘੱਟ ਪੈਂਦਾ ਜੀ, ਕਿਉਂਕਿ ਇਹਦੇ 'ਚ ਸਾਡਾ ਮਟੀਰੀਅਲ ਘੱਟ ਪੈਂਦਾ ਹੈਗਾ।
ਘੱਟ ਪੈਂਦਾ ਕਿ ਵੱਧ ਪੈਂਦਾ? ਅੱਛਾ, ਇਹ ਘੱਟ ਯਾਰ, ਇਹ ਤਾਂ ਬਹੁਤ ਘੈਂਟ ਆ। ਹੈ, ਇਹ ਟਾਇਲ ਅਸੀਂ ਘਰਾਂ 'ਚ ਵੀ ਲਾ ਸਕਦੇ ਆ, ਆਹ
ਹਾਂਜੀ, ਇਹਦੇ ਵਿੱਚ ਘਰਾਂ ਦੇ ਵਿੱਚ ਲਾ ਸਕਦੇ ਹਾਂ ਜਿੱਥੇ ਆਪਣੇ ਕਾਰ ਤੱਕ ਦਾ ਵਜਨ ਇਹ ਝੱਲ ਸਕਦੇ।
ਕਾਰ ਤੱਕ ਦਾ, ਟਰੈਕਟਰ ਦਾ ਵੀ ਵਜਨ ਨਹੀਂ,
ਟਰੈਕਟਰ ਦਾ ਵਜਨ ਆਏ ਆ ਜੀ, ਉਹ ਥੱਲੇ ਜੇ ਆਪਣਾ ਬੇਸ ਮਜ਼ਬੂਤ ਆ, ਥੱਲੇ ਕਟਾਈ ਵਗੈਰਾ ਮਜ਼ਬੂਤ ਹੋਈ ਆ, ਫੇਰ ਉਹ ਬੇਸ ਦੀ ਜ਼ਿੰਮੇਵਾਰੀ ਹੈ, ਕਿਉਂਕਿ ਜੇ ਥੱਲੋਂ ਹੀ ਆਪਣਾ ਥਾਂ ਦਬ ਗਿਆ ਤਾਂ ਉਹ ਫਿਰ ਇਹ ਚੀਜ਼ ਸਿਰਾ।
ਬਸ ਬੇਸ ਫੇਰ ਉਹ ਬੇਸ ਦੀ ਜ਼ਿੰਮੇਵਾਰੀ ਆ ਗਈ। ਤੇ ਜੇ ਟਰੈਕਟਰ ਦਾ ਵਜਨ ਲੈਣਾ ਫੇਰ ਆਹ ਸਿਰਾ ਚੀਜ਼ ਆ, ਹੈਨਾ?
ਇਹਦੇ ਵਿੱਚ ਆਪਣੇ ਆਹ ਟਾਈਲ ਵੀ ਚੱਲਦੀ ਆ ਘਰ ਦੇ ਵਿੱਚ, ਤੇ ਇਸੇ ਤਰ੍ਹਾਂ ਹੁਣ ਆਹ ਜਿਵੇਂ ਜੈਬਰਾ ਟਾਈਲ ਆ ਗਈ, ਪਹਿਲਾਂ ਇਹਦਾ ਵੀ ਟ੍ਰੈਂਡ ਚੱਲਦਾ ਰਿਹਾ ਜੀ, ਉਹ ਤਾਂ ਅਲੱਗ-ਅਲੱਗ ਆਪਦੀ ਚੁਆਇਸ ਆ।
ਅੱਛਾ, ਹਾਂ, ਆਹ ਜੈਬਰਾ ਆ, ਇਹਦਾ ਵੀ ਟ੍ਰੈਂਡ ਚੱਲਦਾ ਰਿਹਾ
ਹੁਣ ਆਹ ਚੀਜ਼ ਵੀ ਚੱਲਦੀ ਆ, ਉਹ ਤੁਸੀਂ ਜਿਹੋ ਜੀ ਸਾਨੂੰ ਆਖੋਗੇ, ਆਏ ਨਹੀਂ ਕਿ ਜੈਬਰਾ ਦੇ ਵਿੱਚ ਆਪਣੇ ਕੋਲ 60 mm ਹੀ ਪਈ ਆ, ਜੇ ਕੋਈ ਇਹਦੇ 'ਚ ਆਪਾਂ ਨੂੰ 40 mm ਵੀ ਪਤਲੀ ਵੀ ਲੈਣੀ ਚਾਹੁੰਦਾ ਤਾਂ ਆਪਾਂ ਉਹਨੂੰ ਪਤਲੀ ਵੀ ਪ੍ਰੋਵਾਈਡ ਕਰਵਾਵਾਂਗੇ।
ਆਹ ਦਾ। ਜਿਵੇਂ ਆਹ ਡਿਜ਼ਾਈਨ 'ਚ ਕੋਈ ਪਤਲੀ ਮਿਲ ਜੂਗੀ, ਆਹ ਡਿਜ਼ਾਈਨ 'ਚ, ਆਹ ਡਿਜ਼ਾਈਨ 'ਚ ਜੇ ਪਤਲੀ ਕਰਾਉਣੀ ਹੋਵੇ ਤਾਂ।
ਹਾਂਜੀ, ਇਹਦੇ 'ਚ ਵੀ ਆਪਾਂ 40 mm ਇਹਦੇ ਵਿੱਚ ਵੀ ਦੇ ਦੇਵਾਂਗੇ, ਉਹ ਸਸਤਾ ਹੋ ਜਾਊਗਾ ਜੇ ਆਪਣਾ ਬਜਟ ਥੋੜ੍ਹਾ ਜਿਹਾ ਘੱਟ ਆ ਤਾਂ।
ਅੱਛਾ, ਵੀ ਉਹ ਸਸਤਾ ਹੋ ਜੂ, ਉਹਨਾਂ ਰੇਟ ਘੱਟ ਜੂ।
ਹਾਂ, ਥੱਲੇ ਕਟਾਈ ਵਗੈਰਾ ਮਜ਼ਬੂਤ ਹੋ ਜੇ ਤਾਂ ਇਹ ਟਾਇਲ ਵੀ 40 mm 'ਚ ਵੀ ਨਹੀਂ ਮਰਦੀ, ਕਿਉਂਕਿ ਆਪਾਂ ਤਾਂ ਆਪਦੇ ਨਹੀਂ ਕੋਈ ਕਮੀ ਛੱਡਦੇ ਹੀ ਨਹੀਂ।
ਠੀਕ ਹੈ। ਤੇ ਬਾਕੀ ਮਿੱਤਰੋ, ਆਹ ਤਾਂ ਤੁਹਾਨੂੰ ਪਤਾ ਬਾਉਂਡਰੀ ਵਾਸਤੇ ਜਾਂ ਕਿਸੇ ਨੇ ਖਾਲੀ ਵਾਸਤੇ ਲੈਣੀ ਹੋਵੇ
ਇਹ ਕੋਈ ਡਰੇਨ ਚੈਨਲ, ਜੇ ਕਿਸੇ ਨੇ ਸੀਵਰ ਵਗੈਰਾ ਬਣਾਉਣਾ, ਬਾਕੀ ਜਿਹੜੀ ਵੀ ਚੀਜ਼ ਦੀ ਕੋਈ ਡਿਮਾਂਡ ਕਰੂਗਾ ਅਸੀਂ ਉਹਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ।
ਵੀ ਪ੍ਰੋਵਾਈਡ ਕਰਾਂਗੇ।
ਹਾਂਜੀ,
ਦੁਬਾਰਾ ਫਿਰ ਵੀ ਇੱਕ ਵਾਰ ਟਿਕਾਣਾ ਵਿਖਾ ਦੇ ਵੀ ਇੱਥੋਂ ਉਹ ਸਾਹਮਣੇ
ਇਹ ਟਿਕਾਣਾ ਆਪਣਾ ਸਾਹਮਣੇ ਉਹ ਮੇਨ ਰੋਡ ਰਹਿ ਗਿਆ ਜੀ, ਜਿਹੜਾ ਮੁਕਤਸਰ ਤੋਂ ਸਾਦਿਕ ਨੂੰ ਜਾਂਦਾ,
ਮੇਨ ਰੋਡ ਰਹਿ ਗਿਆ ਜੀ, ਜਿਹੜਾ ਮੁਕਤਸਰ ਤੋਂ ਸਾਦਿਕ ਨੂੰ ਜਾਂਦਾ, ਜਿਹੜੀ ਕਿ ਸੇਤੀਆਂ ਦੀ ਮਿੱਲ ਤੋਂ ਇੱਥੋਂ ਕਿੰਨੇ ਕੁ ਆਉਣਾ ਪੈਂਦਾ ਮੀਟਰ?
ਸੇਤੀਆ ਦੀ ਮਿੱਲ ਤੋਂ, ਜਾਣੀ ਕਿ ਜਿਹੜੀ ਆਪਣੀ ਪਾਈਪਾਂ ਵਾਲੀ ਫੈਕਟਰੀ ਆ ਉਹਦੇ ਨਾਲ ਹੀ ਮੁੜਨਾ ਆਪਾਂ, ਉਦੋਂ ਅੱਗੇ ਸਿਰਫ 5 ਤੋਂ 7 ਕਿੱਲੇ ਛੱਡ ਕੇ ਤੁਹਾਨੂੰ ਸਾਹਮਣੇ ਦਿਖ ਜੂਗੀ ਫੈਕਟਰੀ,
ਪਾਈਪਾਂ ਵਾਲੀ ਫੈਕਟਰੀ ਉਹਦੇ ਨਾਲ। ਅੱਛਾ, ਠੀਕ ਆ, ਪੰਜ ਵੀ ਇੱਥੋਂ ਪਤਾ ਉਹ ਦਿਸਦੀ ਆ ਵੈਸੇ।
ਉੱਥੇ ਸਾਹਮਣੇ ਦਿਖ ਜੂਗੀ। ਬਾਕੀ 10 ਕਿੱਲੇ ਦੂਰੀ ਹੈਗੀ ਆ ਰੋਡ ਤੋਂ ਆਪਣੇ।
ਫਿਰ ਵੀ ਮਾੜਾ ਜਿਹਾ ਇਹ ਥਾਂ ਦਾ ਕੋਈ ਨਾਂ ਵੀ, ਜਿਵੇਂ ਕਿ ਲਾ ਲਓ ਵੀ ਇੱਕ ਤਾਂ ਹੈਗਾ ਕੱਚਾ ਰੋਡ
ਇਹ ਜੱਸੇਆਣੇ ਨੂੰ ਕੱਚਾ ਰਸਤਾ ਜਾਂਦਾ ਜੀ ਆਪਣਾ ਮੇਨ ਰੋਡ ਤੋਂ, ਮੁਕਤਸਰ ਸਾਦਿਕ ਰੋਡ ਤੋਂ।
ਮੇਨ ਰੋਡ ਤੋਂ, ਵੀ ਜੇ ਬੰਦਾ ਪੁੱਛੇ ਉੱਥੇ ਬਾਈ ਕਹੇ ਵੀ ਜੱਸਿਆਂ ਨੂੰ ਕੱਚਾ ਰਾਹ ਕਿਹੜਾ ਜਾਂਦਾ, ਐਂ ਪੁੱਛ ਕੇ ਇੱਥੇ ਆਣ ਕੇ ਪਹੁੰਚ ਸਕਦਾ।
ਹਾਂਜੀ, ਉਹ ਇੱਥੇ ਆ ਸਕਦਾ ਗਾ।
ਤਾਂ ਮਿੱਤਰੋ, ਤੁਹਾਨੂੰ ਕੁਆਲਿਟੀ ਵੀ ਵਿਖਾਈ ਆ, ਟਾਇਲ ਬਣਾ ਕੇ ਵਿਖਾਈ ਆ, ਟਾਇਲ ਭੰਨ ਕੇ ਵੀ ਦਿਖਾਈ ਆ ਵੀ ਕਿੰਨੀ ਕੁ ਮਜ਼ਬੂਤੀ ਆ, ਟਾਇਲ ਕੋਲੇ ਖੜ ਕੇ ਵੀ ਬਣਵਾ ਦਾਂਗੇ।
ਟਾਇਲ ਕੋਲੇ ਖੜ ਕੇ ਵੀ ਬਣਵਾ ਸਕਦੇ ਆ।
ਇੰਨੇ ਆਪਸ਼ਨ ਤੁਹਾਨੂੰ ਮਿੱਤਰੋ ਕੋਈ ਨਹੀਂ ਦਿੰਦਾ।